ਬੀਬੀ।
ਸਤਿ ਸ਼੍ਰੀ ਅਕਾਲ ਭਾਈ ਸਾਰਿਆਂ ਨੂੰ, ਠੀਕ ਠਾਕ ਹੈ, ਵਧੀਆ ਹੈ। ਤੁਹਾਨੂੰ ਵੀ ਮਹਾਰਾਜ ਚੜ੍ਹਦੀ ਕਲਾ ਮਾ ਰੱਖੇ, ਤੰਦਰੁਸਤੀ ਰੱਖੇ। ਸਭ ਦੇ ਦੁੱਖ ਮੈਂ ਤਾਂ ਸੁੱਖ ਮੰਗਦੇ ਹਾਂ ਵੀ ਸਭ ਠੀਕ ਠਾਕ ਰਹਿਣ। ਭੋਗ ਪਰ ਜਾਇਆ।
ਹਾਂ, ਮੈਂ ਤਾਂ ਜਾ, ਹਾਂ ਮਨਿੰਦਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਹੁਣ ਅੱਜ ਚੱਲੇ ਆ ਜੀ ਹੁਣ ਟਿਊਸ਼ਨ। ਅੱਜ ਮੈਮ ਨੇ ਜਿਹੜਾ ਕੰਮ ਲਾਇਆ ਤਾਂ ਜਿਹੜਾ ਕੈਂਚੀ ਗੂੰਦ ਜਿਹੜੀ ਅਸੀਂ 10 ਗੁਰੂਆਂ ਦੀ, ਪਾਪਾ ਜਿਹੜਾ ਤੁਸੀਂ ਉੱਦਣ ਲਿਆ ਕੇ ਦਿੱਤਾ ਸਮਾਨ, ਉਹ ਗੁਰੂਆਂ ਦੀ ਫੋਟੋ ਚਿਪਕਾਉਣੀਆਂ ਸੀ, ਇਸ ਕਰਕੇ ਮੈਂ ਸੋਚ ਨਹੀਂ ਗਿਆ ਕਿ।
ਹਾਂ, ਇੱਧਰ ਚਰਨਜੀਤ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਹ ਜੋੜਨੀਆਂ ਹੋਣੀਆਂ ਨਾ ਕਿਤਾਬਾਂ।
ਹਾਂ, ਹਾਂ, ਗੁਰੂ ਦੇ ਹਰ ਧਰਮ ਦੇ ਜਿਹੜੀਆਂ ਫੋਟੋਆਂ ਸਾਰੀਆਂ ਇੱਕ ਵਰਕੇ ਪਰ ਬਣਾ ਬਣਾ ਕੇ ਜੋੜਨੀਆਂ, ਸਾਰੇ ਧਰਮਾਂ ਦੀਆਂ।
ਨਾਮ ਲਿਖਣਾ।
ਮਤਲਬ ਜੀ
ਜਦ ਜੋੜੂੰਗਾ ਨਾ, ਤਾਂ ਜਦ ਮੈਡਮ ਦੱਸੂਗੀ ਕਿਹੜਾ ਕਿਹੜਾ ਗੁਰੂ ਦਾ ਨਾਮ ਦੇ ਨਾਲ ਬੋਲੀ ਵੀ ਜਾਣਾ
ਤੇ ਹਾਂ, ਪਹਿਲੇ ਗੁਰੂ ਸ਼੍ਰੀ ਗੁਰੂ ਨਾਨਕ ਦੇਵ ਜੀ, ਦੂਜੇ ਗੁਰੂ ਸ਼੍ਰੀ ਗੁਰੂ ਅੰਗਦ ਦੇਵ
ਅੱਛਾ, ਦੱਸੂਗੀ ਮੈਡਮ ਦੇ ਆਹ ਦੱਸੀ ਜਾਈ ਇੱਥੇ ਨਾਲ।
ਉਹਨੂੰ ਪਹਿਲਾਂ ਬੋਲ ਲੈਣ ਦੇ, ਕਿਆ ਕਹਿਣਾ ਚਾਹੁੰਦਾ ਉਹ। ਹਾਂ ਬਈ।
ਜਿਕਣਾ ਪਹਿਲੇ ਗੁਰੂ ਸ਼੍ਰੀ ਗੁਰੂ ਨਾਨਕ ਦੇਵ ਜੀ, ਦੂਜੇ ਗੁਰੂ ਸ਼੍ਰੀ ਗੁਰੂ ਅੰਗਦ ਦੇਵ ਜੀ, ਤੀਜੇ ਗੁਰੂ ਸ਼੍ਰੀ ਗੁਰੂ ਅਰਜਨ ਦੇਵ ਜੀ, ਚੌਥੇ ਗੁਰੂ ਅਮਰਦਾਸ ਜੀ, ਪੰਜਵੇਂ ਗੁਰੂ ਰਾਮਦਾਸ ਜੀ, ਛੇਵੇਂ ਗੁਰੂ ਹਰਰਾਏ ਜੀ, ਅੱਠਵੇਂ ਗੁਰੂ
ਸੱਤਵੇਂ।
ਸੱਤਵੇਂ।
ਸੱਤਵੇਂ ਗੁਰੂ ਹਰਗੋਬਿੰਦ ਸਿੰਘ ਜੀ।
ਸਿੰਘ ਜੀ।
ਅੱਠਵੇਂ ਗੁਰੂ ਹਰਕ੍ਰਿਸ਼ਨ ਜੀ, ਨੌਵੇਂ ਗੁਰੂ
ਉਹ ਤਾਂ ਹੋਤੀ ਥੋੜੀ ਜਿਹੀ ਦਬ ਗਈ ਉਹ।
ਨੌਵੇਂ ਗੁਰੂ
ਨਾ ਮੇਰੇ ਕਾਲੀਆਂ ਹੋ ਗਈਆਂ।
ਅਰਜਨ ਦੇਵ ਜੀ।
ਕਹਿਤਾ। ਦੱਸ ਕਿਹੜੇ ਨੌਵੇਂ ਗੁਰੂ?
ਨੌਵੇਂ ਗੁਰੂ
ਸਾਰੇ ਪਤਾ ਮੈਨੂੰ।
ਨੌਵੇਂ ਗੁਰੂ ਕਿਹੜੇ?
ਹਰ ਤੇਗ ਬਹਾਦਰ ਜੀ।
ਗੁਰੂ ਤੇਗ ਬਹਾਦਰ ਜੀ।
ਗੁਰੂ ਤੇਗ ਬਹਾਦਰ ਜੀ।
10ਵੇਂ ਗੁਰੂ?
ਸ਼੍ਰੀ ਗੁਰੂ ਗੋਬਿੰਦ ਸਿੰਘ ਜੀ।
ਹਾਂ, ਸਭ ਤੋਂ ਵੱਡਾ, ਸਭ ਤੋਂ ਵੱਡਾ?
ਸ਼੍ਰੀ ਗੁਰੂ ਨਾਨਕ ਦੇਵ ਜੀ।
ਸਭ ਤੋਂ ਵੱਡਾ ਮੇਰਾ ਸਤਿਗੁਰ ਨਾਨਕ, ਹੈ ਨਾ? ਤੇ
11ਵੇਂ ਗੁਰੂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ।
ਹਾਂ, 11ਵੇਂ ਗੁਰੂ ਗੁਰੂ ਗ੍ਰੰਥ ਸਾਹਿਬ ਜੀ। ਹਾਂ ਭਾਈ, ਇੱਧਰ ਬੀਬੀ ਕੋਲ ਤਾਂ ਆ ਕੇ ਪਤਾ ਨਹੀਂ ਕਿਆ ਗੱਲ ਹੋ ਗਈ, ਰੋਣ।
ਉਹ ਵਿੱਚ ਕੁਛ ਹੈਗਾ ਉੱਪਰ ਨਾ, ਉਹ ਨਾ ਮੂੰਹ ਚ ਪਾ ਲੂੰ। ਇਹਨੂੰ ਬੋਤਲ ਸੋਹਣੀ ਲੱਗਦੀ।
ਮੂੰਹ 'ਚ ਨਾ ਮਰਵਾ ਲਵੇ, ਹੈ ਨਾ ਚਰਨਜੀਤ ਇਹ? ਹਾਂ, ਕੀੜੀਆਂ।
ਕਿੱਥੇ ਕੀੜੀ?
ਮੈਂ ਝਾੜਤਾ ਦੇ ਥੱਲੇ।
ਕੀੜੀਆਂ ਉਹਦੇ ਪਰ।
ਮੈਂ ਦੱਸ ਹੁਣ ਕਿਆ ਲਈਏ?
ਮਨਿੰਦਰ, ਉਰੇ ਆਈ।
ਉੱਥੇ ਵੀ ਨਹੀਂ ਰਿਹਾ ਕੋਈ ਖੇਲਣਾ।
ਲੈ, ਖੇਲਣਾ ਤਾਂ ਇਹ ਵੀ ਨਹੀਂ ਲੈਂਦਾ ਜੀ। ਇਹ ਬੋਤਲਾਂ ਹੀ ਸੋਹਣੀਆਂ ਲੱਗਦੀਆਂ ਨੇ, ਜਿੱਦਾਂ ਹਰੀ ਜੀ ਬੋਤਲ ਹੁੰਦੀ ਹੈ ਇੱਕ ਸਪਰਾਈਟ ਦੀ ਖਾਲੀ, ਉਹਦੇ ਨਾਲ ਹੀ ਖੇਲਦਾ, ਇੱਕ ਬੋਤਲਾਂ ਹੀ ਸੋਹਣੀ ਲੱਗਦੀ।
ਪਾਣੀ ਦੀ ਮੈਂ।
ਹਾਂ, ਉਹ ਵੀ ਠੀਕ ਕਰਾ ਦਿਓ ਉਹਦੀ ਗਰੀਬ ਦੀ।
ਚੂੜੀ ਹੈ।
ਇਹਨੂੰ ਕਿਆ ਹੋਇਆ?
ਟੈਸਟ ਕਰਾਇਆ।
ਕਿਆ?
ਕਰਾਇਆ ਤਾਂ ਕਹਿੰਦੇ ਜੂਸ ਦੇ।
ਪੈਂਚਰ ਹੋ ਗਿਆ।
ਉਹ ਤੁਸੀਂ ਜਦ ਸ਼ਾਮ ਨੂੰ ਆਉਣੇ ਹੁੰਦੇ, ਚਲਾ ਕੇ ਲੈ ਜਾਓ, ਇਹਨੂੰ ਖੜਾ ਆਇਓ ਮਾੜਾ, ਦਿਖਾ ਕੇ ਇਹਨੂੰ ਚੰਗੀ ਤਰ੍ਹਾਂ।
ਇਹਦਾ ਮਾੜਾ ਦੇਖੋ, ਇਹਦਾ ਮਾੜਾ ਨਵਾਂ ਕਰਵਾਉਣਾ ਪੈਣਾ ਇਹਦਾ ਟਾਇਰ। ਇਹਦਾ ਟਾਇਰ ਨਾ ਮਾੜਾ ਵਿੱਚੋਂ ਫਟ ਗਿਆ।
ਖੜ ਜਾਂਦੇ ਤੇ ਜਿੱਦਾਂ ਤੁਸੀਂ ਗਰਾਊਂਡ ਨੂੰ ਜਾਂਦੇ ਆ ਸ਼ਾਮ ਨੂੰ ਦੋਵੇਂ ਬਾਪ ਪੁੱਤ, ਮੋਟਰਸਾਈਕਲ ਖੜਾ ਤਾਂ ਸਾਈਕਲ ਹੀ ਲੈ ਕੇ, ਨਾਲੇ ਤਾਂ ਇਹ ਨਾਲ ਤੁਹਾਡੇ ਜਾਊਗਾ।
ਜਿਗੜਾ ਸਾਰੇ
ਇਹ ਤੇ ਚਲਾ ਨਹੀਂ ਨਾ ਹੋਣੀ ਹੁਣ, ਹਵਾ ਤਾਂ ਹੈ ਨਹੀਂ।
ਨਹੀਂ, ਹੁਣ ਨਹੀਂ ਵੀਰ, ਠੀਕ ਕਰਾ ਕੇ ਦੀ ਗੱਲ ਕਰਦੀ ਹਾਂ।
ਇੱਕ ਇਹਨਾਂ ਨਾਲ ਜਾਊਗਾ ਤਾਂ ਜਾਣੀ ਆ, ਕਿਵੇਂ ਚਲੇ ਜਾਊਗੀ ਮੈਂ 10 ਮੋਟਰਸਾਈਕਲ ਪਰ ਇਕੱਲੇ ਤੇ?
ਨਹੀਂ, ਤੁਸੀਂ ਲੈ ਜਾਓ, ਮਤਲਬ ਮੋਟਰਸਾਈਕਲ ਖੜਾ ਕੇ ਤੁਰ ਕੇ ਚੱਲ ਜਾਓ, ਨਾਲ ਲੈ ਕੇ ਸਾਈਕਲ ਹੀ ਨੂੰ।
ਉਹ ਜਦੋਂ ਸਾਈਕਲ ਚਲਾ ਲਿਆ ਮੈਂ।
ਫਿਰ ਕਿਆ ਹੋ ਜਾਊਗਾ? ਦੱਸ, ਤੁਰ ਕੇ ਆ ਜਾਊਗੇ ਜੇ, ਫਿਰ ਕਿਆ ਹੋ ਜਾਊਗਾ?
ਮੈਨੂੰ ਪਤਾ ਹੈ, ਜਿਹੜਾ ਸੁਖਮਨ ਵੀਰੇ ਦੇ ਟਾਇਰ ਤੇ ਲੱਗਿਆ ਪਿਆ ਨਾ, ਉਹ ਹੈਂਡਲ ਤੇ ਹੁੰਦਾ ਖੜਨ ਵਾਸਤੇ, ਐਡੇ ਐਡੇ ਪੋਲ ਜੇ ਲੱਗਦੇ ਹੁੰਦੇ ਨਾ, ਦੋਨੇ ਪਾਸੇ ਲਾ ਕੇ ਫਿਰ ਲੱਗੂ।
ਉਹ ਤੇਰੇ ਲਵਾ ਤਾਂ ਦਵਾਂ ਮਨਿੰਦਰ, ਪਤਾ ਕਿਆ ਹਾਲੇ ਤੂੰ ਨਿਆਣਾ ਹੈ, ਤੈਂ ਸੱਟ ਪੇਟ ਖਾਣੀ ਆ।
ਨਹੀਂ, ਚਲ ਉਹ ਨਾਲ ਲਵਾਏ, ਤੁਸੀਂ ਊਂ ਠੀਕ ਕਰਾ ਦਿਓ ਬਸ। ਚਾਬੀਆਂ ਜਿਹਨੂੰ ਵੀ ਭਗਾ ਕੇ ਮਾਰਦਾ ਨੇ ਇਹਨੂੰ ਬੋਤਲ।
ਤੇ ਉਹ ਕੱਲ੍ਹ ਨੂੰ ਜਾਣਾ ਅਸੀਂ ਸੁੱਖੋ ਭੈਣ ਕੋਲ।
ਉਹ ਮੈਂ ਕਿੱਥੇ ਜਾਣਾ?
ਕਾਹਤੇ?
ਪੌੜੀਆਂ ਨਾ ਚੜ੍ਹ ਹੋਣੀ ਹੈ।
ਪੌੜੀਆਂ ਚੜ੍ਹਨ ਦੀ ਲੋੜ ਨਹੀਂ, ਪਾਲੀ ਥਾਣੀ ਚੜ੍ਹ।
ਮੰਮੀ, 10 ਗੇੜੇ ਲਾਉਣੇ ਆ ਤਾਂ ਇੱਕ ਵਾਰੀ ਚੜ੍ਹ ਕੇ ਉੱਤੇ ਫਿਰ।
ਉਹ ਪੁੱਤ, ਮੈਂ ਕਿਆ ਕਰਨਾ, ਤੁਸੀਂ ਰਾਤ ਦੇ ਆਓ, ਮੈਂ ਫਿਰ ਰਾਤ ਕਿੱਥੇ ਰਹਿ ਜੂ? ਕੱਟੀ ਨੂੰ ਪਾਣੀ ਇਹ ਨਾ ਪਿਲਾਵੇ, ਕੱਖ ਇਹ ਨਾ ਪਾਵੇ, ਪਤਾ ਕਿੰਨਾ ਤੰਗ ਕਰਦਾ ਮੈਨੂੰ ਇਹ।
ਇੱਕ ਰਾਤ ਨੂੰ ਕਿਆ ਹੁੰਦਾ ਵੀ ਚੱਲਦੇ ਆ ਸਾਰੇ। ਜਾਂ ਤੁਸੀਂ ਹੁਣ ਅੰਮ੍ਰਿਤਸਰ ਗਏ ਸੀ, ਹੁਣ ਇਹ ਗੱਲ ਤਾਂ ਤੁਸੀਂ ਮੈਨੂੰ ਕਹੋਗੇ ਵੀ ਚਰਨਜੀਤ ਬੋਲਦੀ ਹੈ। ਵੀ ਕੋਈ ਚੱਕਰ ਨਹੀਂ, ਕੱਲ੍ਹ ਨੂੰ ਜਾਣਾ।
ਹਾਂ, ਕਿਉਂਕਿ ਮੇਰੀ ਗੱਲ ਸੁਣ, ਜਦ ਵੀ ਤੂੰ ਅੰਮ੍ਰਿਤਸਰ ਨੂੰ ਗਈ ਤੇ ਜਾਬੀ ਤਾਂ ਕੱਟੀ ਹੈਗੀ ਉੱਥੇ।
ਕਿਹੜੇ ਟਾਈਮ ਜਾਣਾ ਕੱਲ੍ਹ?
ਸਵੇਰੇ, ਸ਼ਾਮ ਨੂੰ ਚੱਲਾਂਗੇ 7 ਕੁ ਵਜੇ ਤੱਕ।
ਨਾ, ਪਹਿਲਾਂ ਚੱਲੂਗੇ।
ਕਾਹਤੇ? ਜਸਮੀਨ ਕੋਲ ਨੂੰ ਮੈਂ ਮੰਨਦਾ ਵੀ ਦੇਖਾਂਗੇ, ਇਹਨੇ ਵੀ ਤਾਂ ਟਿਊਸ਼ਨ ਜਾਣਾ ਹੈ।
ਕੋਈ ਨਾ, ਕੱਲ੍ਹ ਦਾ ਦਿਨ ਨਹੀਂ ਤੋਰੂੰਗੇ।
ਨਹੀਂ ਚਾਚੀ, ਤਾਂ ਕੰਮ ਬਹੁਤ ਪਿੱਛੇ ਆ।
ਮੰਮੀ ਮੇਰੀ ਨੇ ਵੀ ਪਹਿਲਾਂ ਆਪਾਂ ਚੱਲੂਗੇ 4-5 ਕੁ ਵਜੇ, ਸੁਣ ਲਓ ਵੀ ਆਪਾਂ ਪਹਿਲਾਂ ਚੱਲੂਗੇ ਸਿੱਧਾ ਜਸਮੀਨ ਕੋਲ। ਜਸਮੀਨ ਕੋਲ ਘੰਟਾ 2 ਘੰਟੇ ਰੁਕੂਗੇ, ਉਹਦੇ ਬਾਅਦ ਆਪਾਂ ਆ ਜੂਗੇ ਸੁੱਖੂ ਭੈਣ ਕੋਲ। ਰਾਤ ਕੱਟੂਗੇ, ਤੜਕੇ ਨੂੰ ਆਪਣੇ ਘਰ ਆ ਜਾਣਾ। ਠੀਕ ਆ? ਹੁਣ ਜਸਮੀਨ ਕੋਲ ਵੀ ਘੁੰਮੇ ਆਉਂਦੇ ਆ। ਰਵਿੰਦਰ ਹਰੇਕ ਵਾਰੀ ਕਹਿ ਦਿੰਦਾ ਮੈਨੂੰ, ਕਹਿੰਦਾ ਬਹਾਨਾ ਲਾ ਕੇ ਮੁੜ ਜਾਂਦੇ ਆ। ਹੁਣ ਜਾਣਾ ਤਾਂ ਹੈਗਾ ਹੀ ਆ।
9 ਵਜੇ ਤੁਰ ਪਏ, 10 ਵਜੇ ਘਰ।
ਜਾਣੀ ਕਿ ਮਨਿੰਦਰ ਦੀ ਛੁੱਟੀ ਕਰਾਉਣੀ ਹੈ ਬਸ ਆਪਾਂ ਨੇ।
ਕੋਈ ਨਾ, ਕੱਲ ਇੱਕ ਦਿਨ ਨੂੰ ਕੁਛ ਨਹੀਂ ਹੁੰਦਾ।
6 ਵਜੇ ਤੇ ਵੀ ਜਾ ਕੇ ਆਪਾਂ ਘੰਟਾ ਬੈਠੋ ਜਸਮੀਨ ਕੋਲ, 7, 7:30 ਵਜੇ ਉੱਥੇ ਮਾਲਾ ਚਲੇ ਜਾਓ। ਬਹੁਤ ਟਾਈਮ ਆ ਗਿਆ, ਸਾਢੇ ਕਿੰਨੇ ਕਦ ਦਿਨ ਛਿਪਦਾ ਹੁਣ।
ਇਹ ਕਿੱਥੇ?
ਮੈਂ ਕਹਿੰਦਾ ਵੀ ਇਹਦਾ ਵੀ ਟਿਊਸ਼ਨ ਦਾ ਕੰਮ ਹੋ ਜਵੇ।
ਚੱਲ ਫਿਰ ਸਵੇਰੇ ਚੱਲੂਗੇ, ਪਰ ਜਸਮੀਨ ਕੋਲ ਜਾਣਾ ਜ਼ਰੂਰ ਹੈ।
ਉਹ ਚੱਲ ਜਾ ਆਉਂਗੇ, ਚੱਲ ਜੇ ਨਾ ਵੀ ਰਾਤ ਰਹੇ ਤਾਂ ਸ਼ਾਮ ਨੂੰ ਘੁੰਮ ਆਉਂਗੇ, ਬਸ ਗੱਲ ਖਤਮ।
ਸਿੱਧਾ ਹੀ ਪਰ ਜਸਮੀਨ ਕੋਲ, ਪਰ ਦੱਸਣਾ ਨਹੀਂ ਹੈਗਾ ਜਸਮੀਨ ਨੂੰ।
ਆ ਵੀਡੀਓ ਨਹੀਂ ਦੇਖਦੇ ਹੁਣ।
ਕੋਈ ਨਾ, ਤਾਂ ਕੱਲ ਨੂੰ ਛੱਡਣੀ ਆ, ਅੱਜ ਨਹੀਂ ਛੱਡਣੀ ਹੈਗੀ। ਦੱਸਣਾ ਨਹੀਂ ਹੈਗਾ ਵੀ ਭਾਈ ਰਵਿੰਦਰ ਕਹਿੰਦਾ ਮਾਮੀ ਤੁਸੀਂ ਆਉਂਦੇ ਨਹੀਂ ਆਉਂਦੇ, ਸਰਪ੍ਰਾਈਜ਼।
ਇਹ ਮੈਂ ਕਰਦੀ, ਕਿਵੇਂ ਕਰਦੀ ਐ?
ਸਰਪ੍ਰਾਈਜ਼ ਦੇਣਾ ਜਸਮੀਨ ਨੂੰ।
ਮੈਂ ਤਾਂ ਆਪ ਦੁਖੀ ਐ।
ਤਾਂ ਸਾਰੇ ਚੱਲੂਗੇ, ਉਹ ਗੇੜਾ ਕੱਢ ਆਉਂਗੇ।
ਚੱਲ ਕੋਈ ਗੱਲ ਨਹੀਂ ਜੀ।
ਬੀਬੀ ਨੂੰ ਵੀ ਲੈ ਜੂਗੇ।
ਵੀ ਥੋੜਾ ਹੱਕ ਹੈ ਪੁੱਤ, ਬੀਬੀ ਨੂੰ ਪਕੜੀ।
ਮੈਂ ਦੱਸ ਲੈ, ਆਹ ਗੱਲ।
ਕਿਆ?
ਦੱਸੋ ਮੇਰੇ ਭੈਣ ਭਾਈ ਵੀ ਮੰਮੀ ਨਾਲ ਨਹੀਂ ਜਾ ਸਕਦੇ ਕਦੀ, ਮੇਰੇ ਮੰਮੀ ਕਹਿੰਦੀ ਕਿਹੜਾ ਹੱਕ ਆ।
ਸਰੀਰ ਦੁਖਦਾ ਪੁੱਤ, ਮੈਂ ਕਰਾਂ।
ਨਹੀਂ ਵੀ।
ਜੇ ਤਾਂ ਮੇਰੇ ਸਰੀਰ ਨੇ ਕਰਿਆ ਕੰਮ, ਅੱਜ ਮੈਂ
ਅਸੀਂ ਗੱਡੀ 'ਚ ਜਾਣਾ ਜੀ, ਪੂਰੇ ਵੀ ਮੰਮੀ ਨੇ ਕਹਿਣਾ ਹੀ ਆ, ਗੱਡੀ 'ਚ ਜਾਣਾ।
ਗੱਲ ਮੁੱਕ ਗਈ।
ਕੰਮ ਕਰ ਲੈਣਾ।
ਹਾਂ।
ਬਹੁਤ ਦੂਰ ਨਹੀਂ ਜਾਣਾ, ਕਿਲੋ 2 ਕਿਲੋਮੀਟਰ ਦੂਰ ਤੇ ਜਾਣਾ ਸੀ।
ਹਾਂ, ਇੰਨੀ ਦੂਰ ਵੀ ਨਹੀਂ ਹੈ, ਨਾਲੇ 5-4 ਕਿਲੋਮੀਟਰ ਦੀ ਦੂਰੀ ਆ ਸਾਰੀ। ਹੁਣ ਦੇਖਾ, ਤੋੜਤੀ ਨਾ ਪੁੱਤ ਤੈਂ। ਹੁਣ ਜੇ ਤਾਂ ਇਹ ਅੰਗਦ ਨੂੰ ਦੇਤੀ, ਆਹ ਪੱਤੀਆਂ ਵੱਜਣਗੀਆਂ ਉਹਦੇ। ਹੁਣ ਫਿਰ ਤੇਰੇ ਵਾਸਤੇ ਗਲਤ ਗੱਲ ਨਹੀਂ ਹੈਗੀ ਯਾਰ ਇਹ। ਉਹ ਨਿਆਣਾ ਪੁੱਤ ਖੇਲਦਾ ਹੈ।
ਤੇਰਾ ਕੜਾ ਦਿਖਾ ਦੇ ਮੈਨੂੰ ਆਪਣਾ ਤਾਂ।
ਪੁੱਤ ਉਹ ਖੇਲਦਾ, ਇਹਨੂੰ ਖੇਲੀ ਜਾਣ ਦੇ, ਉਹਨੇ ਰੋਣਾ ਹੈ।
ਹਜੇ ਤਾਂ ਬਣਾਉਣਾ।
ਕੁਛ ਨਹੀਂ ਕਹਿੰਦਾ।
ਕੜਾ ਤਾਂ ਹਜੇ ਮੈਂ ਨਾਪਾ ਦੇ ਕੇ ਆਈ ਹਾਂ, ਬਣੂਗਾ।
ਆ ਗਈ ਬੋਤਲ।
ਇਹ ਵੀ ਢੀਠ ਆ।
ਸੋਮਵਾਰ ਤੱਕ ਮਿਲੂਗਾ।
ਇਹ ਵੀ ਢੀਠ ਆ।
ਪਤਾ ਕਿਆ, ਉਹ ਚ ਕਲਰ ਜਿਹਾ ਨਾ, ਕਲਰ ਕਰਕੇ ਫੜਦਾ ਇਹ ਬੋਤਲ ਨੂੰ। ਇਹ ਸਿੰਪਲ।
ਗੰਦੀ ਕਾਹਨੂੰ, ਪਾਣੀ ਵਾਲੀ ਹੈ। ਉਹ ਪਾਣੀ ਵਾਲੀ ਹੈ।
ਉਹ ਕਲਰ ਕਰਕੇ ਫੜਦਾ।
ਧੋ ਕੇ ਲੈ ਕੇ ਆਊਗਾ। ਦੇਖ ਲਿਆ ਵੀ ਹੁਣ ਕਿੰਨਾ ਕਰਦਾ ਇਹ।
ਜੇ ਬੜਿਆਂ ਦਾ ਵੀ ਹੈ ਪੁੱਤ ਤਾਂ।
ਹੈਂ?
ਬੜੇ ਵੀ ਪਿਆਰ ਰੱਖਣ।
ਅੱਜ ਮੇਰਾ ਵੈਸੇ ਇੱਕ ਗੱਲ ਆ, ਮਨਿੰਦਰ ਨੇ ਆਪਣਾ ਸਾਰਿਆਂ ਦਾ ਮਾਣ ਵਧਾਤਾ।
ਹਾਂ।
ਬੰਦ ਕਰ ਇਹਨੂੰ ਟੂਟੀ, ਬੰਦ ਕਰ।
ਤੇ ਮਾਣ ਏਦਾਂ ਵੱਧ ਗਿਆ, ਉੱਥੇ ਬੈਠੇ ਤੇ ਪਿੰਡ ਦੇ ਬੰਦੇ।
ਮੈਨੂੰ ਪਾਣੀ ਦੇ ਪੁੱਤ।
ਪਿੰਡ ਦੇ ਤਕਰੀਬਨ ਬੈਠੇ ਹੋਣੇ ਆ ਉੱਥੇ ਸੱਤ ਅੱਠ ਜਣੇ। ਸੱਤ ਅੱਠ ਜਣੇ ਬੈਠੇ ਹੋਣੇ ਆ, ਨਾਲੇ ਬੈਠਾ ਤਾਂ ਉਹ ਬਿਕਰਮ ਅੰਕਲ ਉੱਥੇ ਸੁਰਤਾਪੁਰ ਵਾਲਾ, ਸੁਰਤਾਪੁਰ ਵਾਲਾ। ਤੇ ਨਾਲੇ ਬਾਬਾ ਜੀ ਬੈਠੇ ਤੇ ਅਵਤਾਰ ਸਿੰਘ, ਜਿਹੜੇ ਆਪਣੇ ਪਾਠ ਕਰਦੇ ਆ ਗੁਰਦੁਆਰੇ ਦੇ। ਚੱਲ ਭਾਈ, ਮੈਂ ਉਹਨਾਂ ਕੋਲ ਬੈਠਾ, ਮਨਿੰਦਰ ਪਤਾ ਨਹੀਂ ਕਿੱਥੋਂ ਆਇਆ, ਕਿੱਥੋਂ ਨਹੀਂ। ਆ ਕੇ ਇਹਦਾ ਪਹਿਲਾਂ ਸਾਰਿਆਂ ਦੇ ਲਾਏ ਪੈਰੀਂ ਹੱਥ। ਹਾਂ, ਤੇ ਫਿਰ ਬਾਬਾ ਜੀ ਤੇ ਉਹ ਅੰਕਲ ਬੋਲਿਆ ਜਿਹੜਾ ਤੈਨੂੰ ਦੱਸ ਰਿਹਾ ਮੈਂ, ਬਿਕਰਮ ਅੰਕਲ, ਕਹਿੰਦਾ ਵੈਸੇ ਇੱਕ ਗੱਲ ਆ, ਸਾਰਾ ਪਿੰਡ ਵੱਸਦਾ, ਸਾਨੂੰ ਸਾਰੇ ਮਿਲਦੇ ਆ ਜਵਾਕ, ਪਰ ਜਿਵੇਂ ਤੇਰਾ ਜਵਾਕ ਸਾਨੂੰ ਪੈਰੀਂ ਹੱਥ ਲਾ ਕੇ ਮਿਲਦਾ ਨਾ, ਸਾਨੂੰ ਕੋਈ ਨਹੀਂ ਕਹਿੰਦਾ ਜਵਾਕ ਮਿਲਦਾ।
ਨਾ ਸਾਨੂੰ ਕਹਿੰਦਾ ਇੱਕਣ ਕੋਈ ਬੁਲਾਉਂਦਾ।
ਲਾਉਂਦਾ ਸਭ।
ਸਭ ਦੇ ਪੈਰੀਂ ਹੱਥ ਲਾ ਕੇ ਇਹਨੇ ਮਿਲਣਾ। ਬਾਬਾ ਵੀ ਲੱਗ ਗਿਆ ਕਹਿਣ, ਕਹਿੰਦਾ ਵੀ ਜਦ ਵੀ ਮੈਨੂੰ ਇਹਨੇ ਮਿਲਣਾ ਹੈ, ਇਹ ਪੈਰੀਂ ਹੱਥ ਲਾਏ ਬਿਨਾਂ ਨਹੀਂ ਮੈਨੂੰ ਸਤਿ ਸ੍ਰੀ ਅਕਾਲ ਬੋਲਦਾ।
ਇਹਦੀ ਪਤਾ ਕਿਆ ਚੀਜ਼ ਆ, ਜਿਹੜਾ ਕਦੇ ਕਿਸੇ ਦੇ ਪੈਰ ਤੇ ਲਾਉਣਾ, ਚਾਹੇ ਕੋਈ ਦੁਸ਼ਮਣ ਵੈਰੀ ਆ, ਉਹਦੇ ਅੰਦਰੋਂ ਅਸੀਸ ਨਿਕਲਦੀ ਆ।
ਨਿਕਲਦੀ ਆ।
ਚਾਹੇ ਬੰਦਾ ਉੱਪਰਲੇ ਮਨ ਤੋਂ ਐਂ ਕਹੇ ਮੈਂ ਇਹਨੂੰ ਬੁਲਾਉਣਾ, ਜਦ ਝੁਕ ਗਏ ਆਪਾਂ, ਉਹਨੂੰ ਅਸੀਸ ਦੇਣਾ ਹੀ ਪੈਣੀ ਆ ਕੋਈ।
ਤੈਨੂੰ ਤਾਂ ਹੀ ਦੱਸਦਾ ਮੈਂ, ਬਾਬਾ ਜੀ ਕਹਿੰਦੇ ਬਹੁਤ ਚੰਗੀ ਸਿੱਖਿਆ ਹੈ ਵੀ ਸਾਨੂੰ ਤਾਂ ਨਹੀਂ ਇੱਕਣ ਕੋਈ ਬੁਲਾਉਂਦਾ ਹੀ ਨਹੀਂ, ਨਾ ਕੋਈ ਅੱਜ ਜਵਾਕ ਕਹਿੰਦੇ ਨਾ ਇੱਕਣ ਸਤਿ ਸ੍ਰੀ ਅਕਾਲ ਬੋਲਦੇ ਆ ਵੀ ਜਿੱਕਣ ਇਹ ਬੋਲਦਾ।
ਆ ਕਰ ਲੈ ਇੱਕ ਨਹੀਂ ਬਾਤ।
ਚਲੋ, ਪ੍ਰਮਾਤਮਾ ਸਭ ਦੇ ਜਵਾਕਾਂ ਨੂੰ ਬੁੱਧੀ ਬਖਸ਼ੇ। ਹਾਂ।
ਦੇਖਿਆ ਤੁਸੀਂ? ਸੁਨਿਆਰਾ ਵੀ ਹੈਰਾਨ ਰਹਿ ਗਿਆ ਵੀ ਇਹਨੇ ਅੰਗਦ ਦਾ ਨਾਂ ਲਿਖਾਇਆ ਆਪਣੇ ਕੜੇ ਤੋਂ।
ਹਾਂ, ਅੰਗਦ ਦਾ ਕੜਾ ਦੇ ਉੱਪਰ ਨਾਂ ਲਿਖਾਇਆ।
ਹਾਂ, ਤੂੰ ਆ ਜਾ ਚੰਦੂ ਜਾ, ਮੈਂ ਤਾਂ ਤੇਰਾ ਚਾਅ ਹੈ, ਮੈਨੂੰ ਤੇਰਾ ਚਾਅ ਹੈ, ਮੈਨੂੰ ਤੇਰਾ ਚਾਅ ਹੈ, ਮੈਨੂੰ ਤੇਰਾ ਚਾਅ ਹੈ। ਹਾਏ, ਹਾਏ। ਹੱਸਦਾ ਹੁਣ, ਹੁਣ ਹੱਸਦਾ, ਹੱਸਦਾ।
ਚਾਅ ਕਰਦੀ ਦੀਦੀ।
ਹਾਏ। ਛਾਲਾਂ ਮਾਰਦਾ ਮੇਰੇ। ਛਾਲਾਂ ਮਾਰਦਾ।
ਡੁੱਰਾ ਕਰਦੇ, ਕਦੀ ਗੱਡੀ ਚਲਾ ਕੇ।
ਕੌਣ, ਕੌਣ ਹੈ ਲਾਈ? ਇਹ, ਹਾਏ।
ਕਰ ਦੇ, ਚੱਲ, ਚੱਲ।
ਜੋ ਕਹਿੰਦੀ ਮੈਂ ਤਾਂ ਚਾਅ ਪੂਰਾ ਕਰਨਾ ਅੱਜ। ਕਹਿੰਦੀ ਮੈਂ ਇਹਨੂੰ ਕੱਪੜੇ ਲਿਆਉਣੇ, ਮਨਿੰਦਰ ਨੇ ਲਿਆਉਣੇ।
ਚੱਲ ਕੋਈ ਗੱਲ ਨੀ। ਅੱਛਾ, ਇੱਕ ਹੋਰ ਸੱਚ ਸਲਾਹ ਜਿਹੜੀ ਮੇਨ ਕਰਨੀ ਆ ਆਪਾਂ ਨੇ, ਸਲਾਹ ਹੈਗੀ ਏਦਾਂ, ਚਰਨਜੀਤ।
ਦੇਖਿਆ, ਇਹ ਪਰ ਇੱਕ ਗੱਲ ਮੈਂ ਤੁਹਾਨੂੰ ਦੱਸਾਂ, ਆਪਣੇ ਘਰ ਕਿੰਨੇ ਬੰਦੇ ਆਉਂਦੇ ਉੱਪਰ, ਹੁਣ ਤੁਹਾਡੇ ਆੜੀ ਮਿੱਤਰ, ਕਿਸੇ ਕੋਲ ਨਹੀਂ ਕਰਦਾ, ਪਤਾ ਨਹੀਂ ਕਹਿੰਦੇ ਮੰਮੀ ਕੋਲੇ ਕਰਦਾ ਇਹ, ਇਹ ਵੀ ਗੱਲ ਅਜਮਾਉਣੇ ਵਾਲੀ।
ਹੁਣ ਨਹੀਂ ਕਰਦਾ।
ਆ ਖਾਂਦਾ ਉਂਗਲੀਆਂ ਇਹ ਕੁੱਤੂ, ਇਹਦੇ ਖਾਜ ਹੁੰਦੀ ਆ ਹੁਣ ਦੰਦੀਆਂ ਕਰਕੇ, ਹੈਨਾ?
ਚੱਲੀਏ ਹੁਣ, ਟਿਊਸ਼ਨ ਵੀ ਜਾਣਾ ਨਾ ਤਾਂ।
ਹੈਂ?
ਹੁਣ ਬਹੁਤ ਕਰਦਾ, ਦੰਦੀਆਂ ਦੁੰਦੀਆਂ ਧਰੂਗਾ ਨਾ, ਹੁਣ ਛੇਵਾਂ ਮਹੀਨਾ ਲੱਗੇਗਾ।
ਹਾਂ, ਦੰਦੀਆਂ।
ਕੱਢਣੀਆਂ ਨੇ ਦੰਦੀਆਂ।
ਬੀਬੀ, ਕੱਲ੍ਹ ਨੂੰ ਫਿਰ ਹੁਣ ਤੂੰ ਤਿਆਰ ਰਹੀਂ। ਹਾਂ। ਆਪਾਂ ਚੱਲਾਂਗੇ 6-7 ਕੁ ਵਜੇ ਦੇ ਲਗਭਗ, 7 ਵਜੇ।
ਆਹੋ, ਤੈਂ ਜਾਣਾ? ਤੈਂ ਦੀਦੀ ਕੋਲ ਨੂੰ ਜਾਣਾ? ਬੂਈ ਕੋਲ ਨੂੰ ਜਾਣਾ? ਹੈਂ? ਸੱਚੀ?
ਮੂੰਹ 'ਚ ਉਂਗਲੀ ਕਢਾ ਦੇ ਬੀਬੀ, ਮੂੰਹ 'ਚ ਉਂਗਲੀ ਕੱਢ ਦੇ।
ਖਾਜ ਹੁੰਦੀ ਹੈ, ਪਤਾ ਹੀ ਮੇਰੇ ਭੈਣ ਭਾਈਆਂ ਨੂੰ ਵੀ ਛੋਟੇ ਨਿਆਣੇ ਜਦ ਦੰਦੀਆਂ ਧਰਨ ਲੱਗ ਜਾਂਦੇ, ਖਾਜ ਹੁੰਦੀ ਹੈ।
ਹਾਂ, ਆਪੇ ਕੱਢੂਗਾ।
ਖਾਜ ਹੁੰਦੀ ਹੈ ਤੇ ਤਾਂ ਕਰਦਾ ਹੁੰਦਾ।
ਟੱਪਣਾ।
ਅੱਛਾ, ਚੱਲ ਠੀਕ ਆ ਜੀ, ਤੇ ਅੱਜ ਜਾਣਾ ਅਸੀਂ ਮੜੀਆਂ ਦੀ ਸਫਾਈ ਕਰਨੀ ਆ ਤੇ ਉੱਥੇ ਮਿਲਦੇ ਆ ਹੁਣ ਤੁਹਾਨੂੰ ਜਾ ਕੇ। ਚਾਚਾ ਕੱਦਾ ਫੋਨ ਕਰਦਾ ਵੀਰਾ, ਮਿਲਦੇ ਆ ਆਪਾਂ ਹੁਣ ਤੁਹਾਨੂੰ ਜਾ ਕੇ ਮੜੀਆਂ ਤੇ। ਵੀਡੀਓ ਨੂੰ ਸਾਡੀ ਨੂੰ ਸ਼ੇਅਰ ਜ਼ਰੂਰ ਕਰ ਦਿਓ, ਅਗਰ ਸਾਤੋਂ ਕੁਝ ਗਲਤੀਆਂ ਹੁੰਦੀਆਂ ਤਾਂ ਸਾਨੂੰ ਖਿਮਾ ਜ਼ਰੂਰ ਕਰ ਦਿਓ ਜੀ।
ਆਪਣੇ ਪਿੰਡ ਵਾਲੇ ਮੜੀਆਂ ਤੇ। ਚਾਚੇ, ਸਤਿ ਸ੍ਰੀ ਅਕਾਲ।
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਚਾਚੇ ਨੇ ਦਿੱਤੀ ਹੱਲਾਸ਼ੇਰੀ, ਕਹਿੰਦਾ ਯਾਰ ਵੀ ਜਿਹੜੀ ਸਫਾਈ ਆ ਮਾੜੀ ਮੋਟੀ ਮੜੀਆਂ ਦੀ ਕਰਨੀ ਆਪਾਂ ਨੇ, ਤੇ ਪਹੁੰਚੇ ਆ ਹੁਣ ਸਫਾਈ ਕਰਨ। ਚਾਚੇ, ਮੇਰੇ ਲਾਇਕ ਹੁਣ ਕਿਆ ਕਰਨਾ ਮੈਂ, ਮੈਨੂੰ ਦੱਸ ਦੇ ਇੱਕ ਵਾਰ ਪਹਿਲਾਂ। ਟਾਹਲੀ ਵਾ, ਇੱਕ ਟਾਹਲੀ ਵੱਢਣੀ ਆ ਮੈਂ?
ਹਾਂ, ਬਸ ਉਰਲਾ ਟਾਹਣਾ ਵੱਢ ਦੀਂ ਨਾ, ਪਰਲਾ ਉਰਲਾ ਛੱਡ ਦੀਂ।
ਉਹ ਜਿਹੜੀ ਬੜੀ ਆ ਟਾਹਲੀ?
ਹਾਂ, ਨਾ, ਨਾ, ਉਹ ਕੰਧ ਨੂੰ ਜਾਂਦੀ ਹੈ ਜਿਹੜੀ।
ਉਹ ਵੱਢ ਦੇਵਾਂ, ਜੜ ਤੇ ਵੱਢ ਦੇਵਾਂ?
ਨਾ, ਨਾ।
ਹਾਂ, ਉੱਪਰ ਤੇ।
ਟਾਹਣਾ ਵੱਢੀਂ।
ਪਤਲੇ ਰਹਿਣ ਕੇ ਰਹਿਣ ਦੇਵਾਂ?
ਹਾਂ, ਪਤਲੇ ਰਹਿਣ।
ਜਮਾਂ ਹੀ ਨਾ ਖਤਮ ਕਰਾਂ। ਹਾਂ। ਤੇ ਇਹਨੂੰ ਕਰਾਉਣਾ ਜੀ ਰੰਗ ਮੜੀਆਂ ਨੂੰ, ਤੇ ਉਹਦੇ ਸਿਲਸਿਲੇ ਲੱਗੇ ਆਪਾਂ ਸਫਾਈ ਕਰਨ। ਤੇ ਹੋਰ ਕਿਆ ਵੱਢਣਾ? ਆਹ ਵੱਢਣਾ ਜਿਹੜਾ ਖੜਾ ਦਰਖਤ ਨਾਲ, ਆਹ ਛੋਟਾ ਜਿਹਾ?
ਹਾਂ, ਇਹਨੂੰ ਜੜ ਤੇ ਹੀ ਵੱਢ ਦੇ ਫਿਰ, ਕੰਧ ਚ ਆ ਇਹ।
ਹਾਂ, ਨਹੀਂ, ਜੜ ਖਰਾਬ ਕਰੂਗਾ ਨਾ।
ਕੰਧ ਖਰਾਬ ਕਰੂਗਾ ਇਹ, ਆਹ ਖੜਾ ਤਾਂ ਹੈ।
ਠੀਕ ਆ।
ਉਹ ਟਾਹਲੀ ਦਾ ਜਿਹੜਾ ਟਾਹਣਾ ਜਾਂਦਾ ਦਿਖਾ, ਵੱਢੀਂ ਆਹ।
ਮੈਂ ਬੜਾ ਵੱਢ ਦੇਣਾ।
ਹਾਂ, ਜਿਹੜਾ ਅੰਦਰ ਵਾਲਾ ਬੜਾ, ਇਹ ਵੱਢ ਲਈਂ, ਆਹ ਛੱਡ ਲਈਂ।
ਠੀਕ ਆ, ਇੱਕ ਛੱਡ ਦੂੰਗਾ, ਇੱਕ ਵੱਢ ਦੂੰਗਾ ਬੜਾ।
ਹਾਂ।
ਜਿਹੜਾ ਨਾਲ ਵੀ ਕੰਧ ਦੇ ਨਾਲ ਆ ਨਾ, ਵੀ ਕੰਧ ਗੇਰ ਦੂਗਾ। ਲਾ ਵੀ ਚਾਚਾ ਲੱਗਿਆ ਹੁਣ ਉੱਪਰ ਚੜ੍ਹਨ ਮੈਨੂੰ ਲੱਗਦਾ ਦਰਖਤ ਦੇ, ਇਹ ਕਰੂਗਾ ਉੱਪਰ ਚੜ੍ਹ ਕੇ ਸਫਾਈ। ਹੱਥ ਪਰ ਨਾ ਚਾਚੇ ਮਰਵਾ ਲਈਂ, ਜੇ ਲੱਗਦਾ ਨਹੀਂ ਮੈਂ ਚੜ੍ਹ ਜਾਵਾਂ ਉੱਪਰ। ਲੈ ਜੀ। ਤੇ ਸਫਾਈ ਦਾ ਦੇਖੋ, ਕਹਿੰਦੇ ਨਹੀਂ ਹੁੰਦੇ ਵੀ ਅਸਲੀ ਜਿਹੜਾ ਘਰ ਆਪਣਾ ਸੱਚਾ ਘਰ, ਉਹ ਇਹ ਆ, ਜਿੱਥੇ ਆ ਕੇ ਬੰਦੇ ਦੀ ਜਾਨ ਛੁੱਟਣੀ ਆ, ਜਿੱਥੇ ਬੰਦੇ ਨੇ ਪੱਕੀ ਨੀਂਦ ਸੌਣੀ ਆ। ਜਦੋਂ ਸੌਂ ਜਾਣੀ ਤਾਂ ਉੱਠਣਾ ਨਹੀਂ। ਇਹ ਹੈ ਜੀ ਉਹ ਘਰ, ਇਹ ਹੈ ਜੀ ਪੱਕਾ ਘਰ। 2.5 ਗਜ ਬੰਦਿਆ ਤੇਰੀ ਜਗ੍ਹਾ। ਕਿਸੇ ਸਿਆਣੇ ਨੇ ਕਿਹਾ, ਕਿਉਂ ਕਰਦਾ ਤੂੰ ਮੇਰੀ ਮੇਰੀ ਬੰਦਿਆ, ਨਾ ਤੇਰੀ ਨਾ ਮੇਰੀ। ਇਹ ਸਭ ਖੇਡਾਂ ਉਸ ਮਾਲਕ ਦੀਆਂ ਨੇ। ਇਹ ਪ੍ਰਮਾਤਮਾ ਨੇ ਜ਼ਿੰਦਗੀ ਦਿੱਤੀ ਹੈ ਤੇ ਜ਼ਿੰਦਗੀ ਦਿੱਤੀ ਹੈ ਵੀ ਆਪਣੀ ਕਿਸੇ ਕੰਮ ਆ ਸਕੇ ਤੇ ਪ੍ਰਮਾਤਮਾ ਸਭ ਨੂੰ ਖੁਸ਼ ਰੱਖੇ। ਤੇ ਇਹਦੀ ਜਿੰਨੀ ਵੀ ਸਫਾਈ ਹੈ ਜੀ, ਉਹ ਨਾਲ ਦੀ ਨਾਲ ਦਰਖਤ ਖੜੇ ਆ, ਸਾਰੀ ਅਸੀਂ ਸਫਾਈ ਕਰਨੀ ਆ। ਤੇ ਹੁਣ ਆਪਾਂ ਲੱਗੇ ਆ ਜੀ ਸਫਾਈ ਕਰਨ, ਦਿਖਾਵਾਂਗੇ ਆਪਾਂ ਤੁਹਾਨੂੰ ਹੁਣ ਵੀਡੀਓ ਵਿੱਚ ਸਫਾਈ ਹੋਈ ਹੋਈ। ਤੇ ਪੂਰੇ ਐਨ ਆ ਇੱਧਰ ਰੰਗ ਤਾਂ ਵੈਸੇ ਅੰਦਰ ਤਕਰੀਬਨ ਹੋ ਗਿਆ ਤਾ, ਜਿੱਥੇ ਰੰਗ ਹੋਣੇ ਵਾਲਾ ਤਾਂ ਕਰ ਦਿੱਤਾ, ਤੇ ਆਹ ਬਾਕੀ ਬਾਹਰ ਰਹਿ ਗਿਆ, ਆਹ ਕੰਧਾਂ ਪਰ ਵੀ ਹੋਣਾ। ਬਾਕੀ ਆਪਾਂ ਹੁਣ ਤੁਹਾਨੂੰ ਸਫਾਈ ਕਰਨ ਤੋਂ ਬਾਅਦ ਹੀ ਮਿਲਦੇ ਆ ਜੀ। ਮੈਂ ਕਿਹਾ ਤਾਂ ਚਾਚੇ ਨੂੰ, ਕਹਿੰਦਾ ਮਾੜੇ ਮਾੜੇ ਵੱਢ ਦੇ, ਟਾਹਣੇ ਨਾਲ ਲੱਗਦੇ ਆ।
ਸਾਫ਼ ਐਨ ਬੂਟੇ ਸਾਫ਼ ਹੋਣੇ ਆ, ਰੱਖਣੇ ਆਪਾਂ ਨੇ ਯਾਰ।
ਗੋਲ ਬਣਾ ਦਈਏ।
ਹਾਂ, ਗੋਲ ਬਣਾਉਣੇ ਆ ਆਪਾਂ ਨੇ ਆਪਣੇ ਹਾਈਟ ਦੇ ਉੱਪਰ ਬਸ ਐਨ।
ਗੋਲ ਗੋਲ ਬਣਾ ਦਈਏ ਨਾ। ਹਾਂ। ਠੀਕ ਆ ਜੀ।
ਵੱਢ ਦੋ ਇਹਨੂੰ। ਆ ਰੱਖ ਪੁੱਤ, ਤਿੰਨੇ ਚਾਰ ਇੱਟਾਂ ਜਾਂ ਬਾਹਰ ਕੱਢਦੇ ਹੁਣ।
ਚੱਕ ਲਾਈਟਾਂ।
ਤੇ ਜੱਗੇ ਨੇ ਵੀ ਸਾਡੇ ਨਾਲ ਹਿੱਸਾ ਪਾ ਲਿਆ ਜੀ, ਸਾਡੇ ਛੋਟੇ ਮਿੱਤਰ ਨੇ। ਕੁਹਾੜੀ ਲੈ ਲੂੰਗੇ, ਵਧੀਆ ਗੱਲ ਆ।
ਲੈ, ਆ ਜਾਵੀਂ, ਬਹੁਤ ਵਧੀਆ।
ਨਿੰਮ ਦੀ ਦਾਤਣ ਲੈ 10 ਰੁਪਈਏ, ਨਿੰਮ ਦੀ ਦਾਤਣ ਲੈ।
ਹਾਂ, ਦੇਖ ਲੈ, ਹੈਂ। ਮੁੱਲ ਵਿਕਦੀਆਂ ਸ਼ਹਿਰਾਂ 'ਚ।
ਨਿੰਮ ਉੱਥੇ ਤੇਰੇ ਕੁੰਭ ਤੇ 20 ਰੁਪਏ ਦਾ ਬਸ ਇੰਨਾ ਕੁ ਬੰਡਲ।
ਲੈ।
ਉਹ ਤਾਂ ਬਣ ਗਏ ਹੋਣੇ ਆ ਕਰੋੜਪਤੀ ਦਾਤਣਾਂ ਵੇਚਣ ਵਾਲੇ। ਹਾਂ।
ਆਪਾਂ ਇਹਦਾ ਗੌਰ ਨਹੀਂ ਕਰਦੇ ਚੀਜ਼ਾਂ ਦੀ।
ਵੱਢ ਕੇ ਜਿੰਨੀਆਂ ਮਰਜ਼ੀ ਲੈ ਜਾਂਦਾ।
ਆਪਣੇ ਕੋਲ ਹੈ ਬਹੁਤ ਨਾ।
ਚਾਹ ਵਾਲੇ ਨੇ ਯਾਰ 10 ਰੁਪਏ ਦਾ ਗਲਾਸ ਲਾਲਾ ਸਾਹਿਬ ਨੂੰ। ਉੱਥੇ ਕਿਹੜਾ ਲੰਗਰ ਤੇ? ਇੰਨੇ ਲੰਗਰ ਨਹੀਂ ਤੇ ਹੈ ਉੱਥੇ।
ਕੁੰਭ ਦੇ ਮੇਲੇ 'ਚ?
ਹਾਂ। ਆਪਣੇ ਵਾਲਾ ਕੰਮ ਥੋੜਾ ਵੀ ਉੱਥੇ ਲੰਗਰ ਤੇ। ਉੱਥੇ ਤਾਂ ਘੰਟਾ 2 ਘੰਟੇ ਚੱਲਦਾ, ਕਿਤੇ ਉੱਥੇ ਹੁੰਦਾ ਵੀ ਲੱਖਾਂ ਦੇ ਹਿਸਾਬ ਨਾਲ ਫਿਰ ਤਾਂ ਹੈ, ਭੈਣ ਬੰਦਾ ਤਾਂ ਕਰੋੜਾਂ ਦੇ ਹਿਸਾਬ ਨਾਲ ਤਾਂ ਉੱਥੇ। ਤੁਰਦੇ ਤੇ ਥੱਲੇ ਪੈਰ ਤਾਂ ਦਿਖਦੇ ਨਹੀਂ। ਹਾਂ। ਥੱਲੇ ਪੈਰ ਨਹੀਂ ਤੇ ਸਾਨੂੰ ਦਿਖਦੇ, ਥੱਲੇ ਵੀ ਧਰਤੀ ਵੀ ਆ।
ਇੰਨੀ ਸੰਗਤ ਆਉਂਦੀ ਆ ਨਾ।
ਹਾਂ। ਬੱਸ ਸਟੇਸ਼ਨ ਤੋਂ ਲੈ ਕੇ ਕੁੰਭ ਤੱਕ ਦੇਖਦਾ ਵੀ ਕੋਈ ਥੱਲੇ ਧਰਤੀ ਨਹੀਂ ਦਿਖੀ ਮੈਨੂੰ।
ਤੂੰ ਗਿਆ ਬਾਅਦ ਚ? ਗਿਆ ਤਾਂ।
ਹਾਂ, ਆ ਗਏ ਤੇ 26 ਨੂੰ।
ਆ ਹੁਣ ਜਿਹੜਾ ਲੰਘਿਆ।
ਜਿਹੜਾ 26 ਨੂੰ ਜਿੱਦਣ ਹਾਦਸਾ ਹੋਇਆ। ਹਾਂ। ਬਸ ਅਸੀਂ ਉੱਥੇ ਦੇ ਇਸ਼ਨਾਨ ਕਰਕੇ ਨਿਕਲੇ, ਅੱਧੇ ਘੰਟੇ ਮਗਰੋਂ ਜਦੇ ਭਗਦੜ ਮੱਚ ਗਈ। ਉਹਨਾਂ ਨੇ ਗੇਟ ਬੰਦ ਕਰਤਾ। ਉਹ ਕਿਸੇ ਨੇ ਕਹੇ ਤਾਂ ਸੰਗਤ ਬੈਠੀ ਸੀ ਥੱਲੇ। ਹਾਂ। ਤੜਕੇ ਆ ਕੇ ਸਾਧੂ ਹੋਰੇ ਇਸ਼ਨਾਨ ਕਰਨੇ ਤੇ 2 ਵਜੇ ਤੋਂ 9 ਵਜੇ ਤੱਕ।
ਹੋਰ ਜਾਨੀ ਕਿਆ ਹਾਲ ਚਾਲ ਨੇ?
ਉਹ ਕਿਸੇ ਨੇ ਕਰਤਾ।
ਬੜੇ ਦਿਨਾਂ ਬਾਅਦ ਦਿਖਿਆ।
ਹੁਣੇ ਕਰ ਲਓ ਪਹਿਲਾਂ ਬਾਹਰ ਹਲਾ ਲਾ ਹੋ ਮਰ ਗਏ।
ਲੱਗਿਆ ਤਾਂ ਕਿਤੇ?
ਚੜ ਗਿਆ ਮੁੜ। ਐਂ ਵੀ ਮਾਰੀ ਹੱਥਾਂ ਛੋਟੇ ਜਿਹੇ ਦੋ।
ਚਲੋ ਐ ਮਾੜੀ ਮੋਟੀ ਸਫਾਈ ਹੋ ਜੂ, ਨਾਲੇ ਰੰਗ ਹੋ ਜੂਗਾ ਹਨਾ, ਨਾਲੇ ਹੁਣ ਦਿਖਣ ਵੀ ਲੱਗ ਗਿਆ।
ਧੁੱਪ ਵੀ ਨਹੀਂ ਲੱਗਣੀ ਰੰਗ ਨੂੰ।
ਕਸੂਸਰਾ ਵੀ ਜ਼ਿਆਦਾ ਹੋ ਗਿਆ ਤਾਂ। ਹੁਣ ਹੁੰਦਾ ਹੋ ਜੂਗਾ ਰੰਗ?
ਹਾਂ, ਹੋ ਜਾਣਾ, ਹੁਣ ਤਾਂ ਘੁੰਮ ਜਾਣਾ ਬੁਰਸ਼। ਜਗ੍ਹਾ ਹੈ। ਤਾਂ ਬਹੁਤ ਜਗ੍ਹਾ ਹੈ। ਤੇ ਖੜਨ ਲੱਗੇ ਥੱਲੇ ਨਹੀਂ ਹੋਣਾ, ਨਾ ਉਹਨੂੰ ਘੋੜੀ ਲਾ ਕੇ ਹੋਣਾ ਥੱਲੇ ਉਹਦੇ ਤੇ। ਹੁਣ ਐ ਆਰਾਮ ਨਾਲ ਹੋ ਜਾਣਾ। ਇੱਕ ਉਹਨਾਂ ਨੇ ਕਹਿਣਾ ਉਹ ਬੁਰਸ਼ ਮਾਰਦੇ ਨਹੀਂ, ਰੰਗ ਚੱਕ ਕੇ ਗੁੱਸਾ ਕਰੀ ਜਾਂਦੇ ਉੱਪਰ ਇਹ। ਕੰਧ ਦੇਖਿਆ, ਉਹ ਬੁਰਸ਼ ਆਹ ਸਫਾਈ ਨਹੀਂ ਕਰਦੇ, ਆਹ ਕਾਲਸ ਨਹੀਂ ਲਾਹੁੰਦੇ। ਆਹ ਕੰਧ ਨੂੰ ਦੇਖਿਆ, ਇਦਾਂ ਹੀ ਮਾਰਿਆ, ਆਹ ਦੇਖ ਲੈ ਕਹੀਆ ਮਾਰਿਆ।